ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪੇਸ਼ ਹੈ ਅਨਭੋਲ ਸੁਪਨੇ ਦਾ ਅਗਲਾ ਭਾਗ।
ਪਿਛਲੇ ਭਾਗ 'ਚ ਤੁਹਾਨੂੰ ਪਤਾ ਹੀ ਹੈ ਕਿ ਜੀਤੀ ਤੇ ਵੀਰਾਂ ਦਾ ਸ਼ਗਨ ਹੋ ਚੁੱਕਾ ਸੀ। ਵਿਚੋਲਾ ਆ ਕੇ ਵਿਆਹ ਦੀ ਤਰੀਕ ਦੇ ਦੱਸ ਜਾਂਦਾ। ਵਿਆਹ ਸਾਹਾ ਬਿਸ਼ਨੀ ਤੇਜੇ ਵਰਗੇ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਜਾਂਦੇ ਹਨ। ਜੀਤੀ ਤੇ ਵੀਰਾਂ ਆਪਦੀ ਮਰਜ਼ੀ ਨਾਲ ਸਮਾਨ ਲੈਣ ਬਾਰੇ ਬੋਲਦੀਆਂ। ਬਿਸ਼ਨੀ ਨੂੰ ਤੇਜਾ ਟੋਕਦਾ, ਤੂੰ ਕੁੜੀਆਂ ਨੂੰ ਸਮਝਾ ਕੁਝ, ਪਿੰਡ ਵਾਲੇ ਕੀ ਕਹਿਣਗੇ? ਕੁੜੀਆਂ ਨੂੰ ਵਿਆਹ ਦਾ ਚਾਅ ਗਾ, ਕਿਵੇਂ ਭੱਜੀਆਂ ਫਿਰਦੀਆਂ ਸਮਾਨ ਖਰੀਦਦੀਆਂ। ਬਿਸ਼ਨੀ ਨੇ ਕਿਹਾ, ਕੋਈ ਗੱਲ ਨਹੀਂ, ਲੋਕੀ ਤਾਂ ਛੱਡਦੇ ਨਹੀਂ, ਮੈਂ ਸਮਝਾਊਂ। ਬਿਸ਼ਨੀ ਨੇ ਤਾਰੂ ਪਾਲੀ ਨੂੰ ਕਿਹਾ, ਤੁਸੀਂ ਬੋਲੋ, ਕੁੜੀਆਂ ਨੂੰ ਝਿੜਕੋ, ਮੇਰੇ ਆਖੇ ਨਹੀਂ ਲੱਗਦੀਆਂ, ਸਮਾਨ ਖੁਦ ਖਰੀਦਣ ਬਾਰੇ ਬੋਲਦੀਆਂ। ਪਾਲੀ ਨੇ ਕਿਹਾ। ਜੀਤੀ ਤੇ ਵੀਰਾਂ ਨੂੰ ਕਿਹਾ, ਤੁਸੀਂ ਮੈਨੂੰ ਦੱਸ ਦਿਓ, ਉਹੋ ਜਿਹਾ ਸਮਾਨ ਖਰੀਦ ਲੂੰ, ਪਰ ਨਾਲ ਨਹੀਂ ਜਾਣਾ। ਵੀਰਾਂ ਤੇ ਜੀਤੀ ਨਾਲ ਜੀਤੀ ਨਾਲ ਜਾਣ ਦੀ ਜਿੱਦ ਕਰਦੀਆਂ ਸੀ। ਜੀਤੀ ਨੇ ਕਿਹਾ, ਮੈਂ ਆਪਦੀ ਪਸੰਦ ਦਾ ਸਮਾਨ ਖਰੀਦਣਾ। ਜਦੋਂ ਬਾਪੂ ਨੇ ਪੈਸੇ ਲਾਉਣੇ ਆ, ਫਿਰ ਸਮਾਨ ਆਪਦੀ ਪਸੰਦ ਦਾ ਕਿਉਂ ਨਹੀਂ? ਸਾਡੀ ਕਿਹੜੀ ਪਸੰਦ ਨਾਲ ਦੁਕਾਨ ਵਾਲੇ ਮਹਿੰਗਾ ਲਾਉਣਗੇ? ਪਾਲੀ ਨੇ ਕਿਹਾ, ਇਹ ਗੱਲ ਨਹੀਂ ਜੀਤੀ, ਲੋਕੀ ਕੀ ਕਹਿਣਗੇ? ਕੁੜੀਆਂ ਨੂੰ ਵਿਆਹ ਦਾ ਚਾਅ, ਦੇਖੋ ਕਿਵੇਂ ਭੱਜੀਆਂ ਫਿਰਦੀਆਂ ਸਮਾਨ ਖਰੀਦਣ ਵਾਸਤੇ। ਚਾਚੇ ਨੂੰ ਉਲਟਾ ਬੋਲਣਗੇ, ਤੂੰ ਕੁੜੀਆਂ ਸਿਰ 'ਤੇ ਬਿਠਾ ਕੇ ਰੱਖੀਆਂ, ਧੀ ਪੁੱਤ ਐਂ ਵਿਗੜਦੇ ਆ। ਸਾਡੇ ਵੇਲੇ ਵਿਆਹ ਵਾਲੀ ਕੁੜੀ ਘਰੋਂ ਬਾਹਰ ਤੱਕ ਨਹੀਂ ਨਿਕਲਦੀ ਸੀ, ਇਹ ਗੱਲ ਚੰਗੀ ਨਹੀਂ ਹੁੰਦੀ ਸੀ। ਅਸੀਂ ਕਿਹੜਾ ਤੁਹਾਡੇ ਦੁਸ਼ਮਣ ਹਾਂ ਜੋ ਮਾੜਾ ਸਮਾਨ ਖਰੀਦਣਾ। ਜੀਤੀ, ਭਾਬੀ ਤੂੰ ਵੀ ਅਨਪੜ੍ਹਾਂ ਵਾਂਗ ਸੋਚੇ। ਜਦੋਂ ਸਾਨੂੰ ਵਿਆਹ ਖੁਦ ਰਹੇ ਨੇ, ਸਮਾਨ ਵੀ ਖੁਦ ਖਰੀਦ ਕੇ ਦੇ ਰਹੇ ਨੇ, ਫਿਰ ਸਾਡੇ ਨਾਲ ਜਾਣ ਨਾਲ ਕੀ ਸ਼ਰਮ ਹੈ? ਜੇ ਕੁੜੀ ਸਮਾਨ ਖਰੀਦਣ ਵਾਲੀ ਗਲਤ ਹੈ, ਫਿਰ ਵਿਆਹ ਨਾ ਕਰੋ, ਘਰੇ ਰੱਖੋ, ਚੰਗੀ ਰੱਖੋ ਬਣਾ ਕੇ। ਫਿਰ ਕਿਸੇ ਮੁੰਡੇ ਨਾਲ ਗੱਡੀ 'ਚ ਕਿਉਂ ਬਿਠਾ ਦਿੰਦੇ ਆ? ਉਸ ਵੇਲੇ ਸ਼ਰਮ ਕਿੱਧਰ ਜਾਂਦੀ ਹੈਗੀ? ਪਾਲੀ, ਦੇਖ ਜੀਤੀ, ਟਾਈਮ ਬਦਲ ਗਿਆ, ਪਿੰਡਾਂ 'ਚ ਐਈਂ ਚੱਲਦਾ। ਹੁਣ ਦੇਖ ਵੱਡੇ ਸ਼ਹਿਰਾਂ 'ਚ ਕੁੜੀਆਂ ਆਪਦੀ ਪਸੰਦ ਦੇ ਕੱਪੜੇ ਖਰੀਦ ਲੈਂਦੀਆਂ, ਕੁੜੀ ਨੂੰ ਪੁੱਛ ਕੇ ਵਿਆਹ ਕੀਤਾ ਜਾਂਦਾ, ਕੁੜੀ ਮੁੰਡੇ ਨੂੰ ਬਿਠਾ ਕੇ ਪੁੱਛਿਆ ਜਾਂਦਾ, ਉਹਨਾਂ ਨੂੰ ਇੱਕ ਦੂਜੇ ਨਾਲ ਗੱਲਾਂ ਕਰਨ ਦਾ ਟਾਈਮ ਦਿੱਤਾ ਜਾਂਦਾ। ਆਪਣੇ ਤਾਂ ਇਹ ਗੱਲਾਂ ਨੂੰ ਗਲਤ ਕਿਹਾ ਜਾਂਦਾ, ਕਿਉਂਕਿ ਹਜੇ ਅਨਪੜ੍ਹ ਪਿੰਡਾਂ 'ਚ ਜ਼ਿਆਦਾ। ਜੀਤੀ ਬੋਲੀ, ਭਾਬੀ ਚੱਲ ਹੋਰ ਸਮਾਨ ਖੁਦ ਖਰੀਦ ਲੈਣਾ, ਪਰ ਮੈਂ ਆਪਦੇ ਸੂਟ ਖੁਦ ਖਰੀਦਣੇ ਆ। ਵੀਰਾਂ ਬੋਲੀ, ਮੇਰੇ ਸੂਟ ਜੀਤੀ ਭੈਣੇ ਤੂੰ ਖਰੀਦ ਦੇਈਂ, ਪਰ ਮੈਂ ਆਪਦੇ ਬੈੱਡ ਤੇ ਅਲਮਾਰੀ ਖੁਦ ਖਰੀਦੂੰ, ਨਾਲੇ ਸੋਫੇ ਵੀ ਆਪਦੀ ਪਸੰਦ ਦੇ ਖਰੀਦੂੰ। ਬਿਸ਼ਨੀ ਵੀਰਾਂ ਨੂੰ ਭੱਜ ਕੇ ਗੁੱਸੇ ਨਾਲ ਬੋਲਦੀ ਹੈ, ਐਂ ਕਿਵੇਂ ਤੇਰੀ ਚੱਲੂ? ਤੂੰ ਮੇਰੀ ਮਾਂ ਗੀ ਕਿ ਮੈਂ ਤੇਰੀ ਮਾਂ? ਸ਼ਰਮ ਨਹੀਂ ਤੈਨੂੰ? ਅਸੀਂ ਮੂਰਖ ਹਾਂ, ਸਾਨੂੰ ਖਰੀਦਣਾ ਨਹੀਂ ਆਉਂਦਾ? ਸੂਟ ਜੀਤੀ ਖਰੀਦ ਮਸਾਂ ਤੇਰੇ ਪਿਓ ਨੂੰ ਮਨਾਊ। ਚੱਲ ਕੁੜੀਆਂ ਨਿੱਕਾ ਮੋਟਾ ਸਮਾਨ ਲੈਣਾ ਗਾ, ਕੀ ਗੱਲ ਹੋਈ ਬੈੱਡ ਖਰੀਦਣ ਖਰੀਦਣੇ ਆ ਤੂੰ ਆਪਦੀ ਮਰਜ਼ੀ ਨਾਲ। ਕੁੜੇ ਸ਼ਰਮ ਕਰ, ਤੇਰੀ ਗੱਲ ਸੁਣ ਕੇ ਮੈਨੂੰ ਮੌਤ ਕਿਉਂ ਨਹੀਂ ਆ ਗਈ? ਸਿਰ ਨੀਵਾਂ ਹੋ ਜਾਂਦਾ ਜਦੋਂ ਇਹ ਧੀ ਗੱਲਾਂ ਕਰਦੀ ਐ। ਸਾਡੇ ਵੇਲੇ ਵਿਆਹ ਵਾਲੀ ਕੁੜੀ ਸਿਰ ਸਿੱਧਾ ਕਰਕੇ ਨਹੀਂ ਤੁਰ ਸਕਦੀ ਸੀ, ਸ਼ਰਮ ਮੰਨਦੀ ਸੀ। ਹੁਣ ਤਾਂ ਭੋਰਾ ਨਹੀਂ ਸ਼ਰਮ।
ਤੇਰਾ ਪਿਓ ਮੇਰਾ ਝਾਟਾ ਪੱਟ ਦੂ। ਮਰ ਜੋ ਤੁਸੀਂ, ਕਿੱਥੋਂ ਮੇਰੇ ਕਰਮਾਂ 'ਚ ਧਰੀਆਂ ਪਈਆਂ ਸੀ। ਬਿਸ਼ਨੀ ਜੀਤੀ ਵੀਰਾਂ ਨੂੰ ਬਹੁਤ ਕੁਝ ਬੋਲਦੀ ਹੈ। ਪਾਲੀ ਤੇ ਪਰਮੀ ਜੀਤੀ ਵੀਰਾਂ ਨੂੰ ਸਮਝਾਉਂਦੀਆਂ ਵੀ ਆਪਾਂ ਭੂਆ ਸ਼ਾਮੀ ਨੂੰ ਸੱਦ ਲੈਂਦੇ ਹਾਂ, ਕਿਉਂਕਿ ਉਹ ਆਪਣੀ ਗੱਲ ਸੁਣੂ। ਸ਼ਾਮੀ ਨੂੰ ਵਿਆਹ ਦੇਣ ਵਾਸਤੇ ਬਿੰਦਰ ਤੇ ਪਰਮੀ ਨਾਲ ਤੇਜਾ ਜਾਂਦੇ ਆ। ਪਰਮੀ ਘਰੇ ਆ ਕੇ ਸ਼ਾਮੀ ਨੂੰ ਦੱਸ ਦਿੱਤਾ, ਭੂਆ ਵਿਆਹ ਤੋਂ ਪਹਿਲਾਂ ਇੱਕ ਵਾਰੀ ਜਲਦੀ ਆ ਜੀਂ, ਬਾਪੂ ਸਮਾਨ ਨਹੀਂ ਖਰੀਦਣ ਦਿੰਦਾ, ਤੇਰੇ ਆਖੇ ਲੱਗ ਜਾਣਗੇ। ਵਿਆਹ ਦਾ ਸੁਨੇਹਾ ਦੇ ਕੇ ਆ ਜਾਂਦੇ ਆ। ਤੇਜਾ ਬੋਲ ਆਉਂਦਾ, ਭੈਣੇ ਤੂੰ ਵਿਆਹ ਤੋਂ ਪਹਿਲਾਂ ਆ ਜਾਵੀਂ, ਸੁੱਖ ਨਾਲ ਨੂੰਹ ਵਾਲੀ ਹੈ, ਘਰੇ ਤੇਰਾ ਸਰਦਾ। ਸ਼ਾਮੀ ਬੋਲਦੀ, ਹਾਂ ਭਰਾਵਾ, ਉਸ ਵੇਲੇ ਵੀ ਆਜੂੰ ਇੱਕ ਵਾਰੀ, ਹੁਣ ਇੱਕ ਦੋ ਦਿਨ ਤੱਕ ਆਜੂੰਗੀ, ਨਿੱਕਾ ਮੋਟਾ ਕੰਮ ਹੈ। ਤੇਜਾ ਬੋਲਦਾ, ਆਹੋ ਜਿਵੇਂ ਤੇਰੀ ਮਰਜ਼ੀ ਭੈਣੇ, ਜਦੋਂ ਮਰਜ਼ੀ ਆ ਜੀਂ। ਸ਼ਾਮੀ ਦੋ ਤਿੰਨ ਦਿਨਾਂ ਬਾਅਦ ਹੀ ਆ ਜਾਂਦੀ ਹੈ। ਘਰੇ ਆ ਕੇ ਜੀਤੀ ਤੇ ਵੀਰਾਂ ਸਭ ਦੱਸ ਦਿੰਦੀਆਂ, ਪਰ ਸ਼ਾਮੀ ਬੋਲਦੀ ਹੈ, ਪੁੱਤ ਤੁਸੀਂ ਮੇਰੇ ਗਾਲਾਂ ਪਵਾਉਣ ਨੂੰ ਬੋਲਦੀਆਂ, ਕਿਉਂਕਿ ਪੁੱਠੇ ਦਿਮਾਗ ਦੇ ਕਿੱਥੋਂ ਮੰਨਦੇ ਆ, ਵੈਸੇ ਕਰਦੀ ਹਾਂ ਕੋਸ਼ਿਸ਼। ਅਗਲੇ ਦਿਨ ਤੇਜੋ ਨੂੰ ਸ਼ਾਮੀ ਬੋਲਦੀ ਹੈ ਅਗਲੇ ਦਿਨ ਤੇਜੇ ਨੂੰ ਸ਼ਾਮੀ ਬੋਲਦੀ ਹੈ, ਬਾਈ ਕੁੜੀਆਂ ਦਾ ਸਮਾਨ ਕਦੋਂ ਖਰੀਦਣਾ? ਤੇਜਾ ਬੋਲਦਾ, ਭੈਣੇ ਦੇਖਦੇ ਹਾਂ ਕਿਸ ਦੁਕਾਨ ਤੋਂ ਲੈਣਾ। ਸ਼ਾਮੀ ਗੱਲ ਸੰਭਾਲਦੀ ਹੋਈ ਬੋਲੀ, ਬਾਈ ਮੇਰਾ ਸਮਾਨ ਵਧੀਆ, ਅੱਜ ਤੱਕ ਸੰਦੂਕ ਉਵੇਂ ਪਿਆ, ਜਮਾਂ ਕੀੜਾ ਨਹੀਂ ਲੱਗਿਆ, ਆਪਾਂ ਉਸੇ ਦੁਕਾਨ ਤੋਂ ਚੱਲਦੇ ਹਾਂ। ਸ਼ਾਮੀ ਨੇ ਤੇਜੇ ਨਾਲ ਗੱਲ ਕੀਤੀ ਜੀਤੀ ਵੀਰਾਂ ਦੇ ਸਮਾਨ ਦੀ। ਸ਼ਾਮੀ ਦੀ ਗੱਲ ਸੁਣ ਕੇ ਤੇਜਾ ਮੰਨ ਗਿਆ। ਜੀਤੀ ਤੇ ਵੀਰਾਂ ਨੂੰ ਨਾਲ ਲੈ ਕੇ ਸ਼ਹਿਰ ਗਈ। ਤੇਜੇ ਨੇ ਕਿਹਾ, ਇੱਕ ਦੁਕਾਨ 'ਤੇ ਹੀ ਜਾਣਾ। ਉੱਥੇ ਬੈੱਡ, ਪੇਟੀ, ਅਲਮਾਰੀ ਜੀਤੀ ਵੀਰਾਂ ਨੇ ਖੁਦ ਪਸੰਦ ਕੀਤੀ। ਉੱਥੋਂ ਸਿੱਧਾ ਘਰ ਵੱਲ ਆਉਣ ਲੱਗੇ, ਪਰ ਸ਼ਾਮੀ ਨੇ ਕਿਹਾ, ਭਰਾਵਾ ਕੁੜੀਆਂ ਨੇ ਨਿੱਕਾ ਮੋਟਾ ਸਮਾਨ ਖਰੀਦਣਾ, ਉੱਧਰ ਨੂੰ ਜਾਣਾ, ਸਾਨੂੰ ਛੱਡ ਆ, ਅਸੀਂ ਖਰੀਦ ਕੇ ਘਰ ਮੁੜ ਆਉਂਦੀਆਂ। ਤੇਜੇ ਨੇ ਕਿਹਾ, ਚੱਲ ਚੱਲਦਾ ਨਾਲ ਮੈਂ। ਨਾਲ ਪਾਲੀ ਤੇ ਤਾਰੂ ਵੀ ਆ ਗਏ। ਸਾਰੇ ਇੱਕ ਦੂਜੇ ਦੇ ਮੂੰਹ ਵੱਲ ਝਾਕਣ ਤੇ ਹੱਸਦੇ ਤੇ ਚੁੱਪ ਕਰ ਗਏ। ਕੁੜੀਆਂ ਨੇ ਆਪਦੀ ਪਸੰਦ ਦੇ ਸੈਂਡਲ, ਨਿੱਕਾ ਮੋਟਾ ਸੁਰਖੀ ਵਗੈਰਾ ਖਰੀਦ ਲੈਣਾ, ਫਿਰ ਘਰ ਆ ਕੇ ਆ ਜਾਣਾ ਗਾ। ਫਿਰ ਤੇਜੇ ਨੂੰ ਪਾਸੇ ਖੜ੍ਹਾ ਕੇ ਖੁਦ ਆਪ ਖਰੀਦ ਆਏ। ਫਿਰ ਕਦੇ ਕੁੜੀਆਂ ਨੂੰ ਸ਼ਹਿਰ ਨਹੀਂ ਲੈ ਕੇ ਗਏ ਸੀ। ਵਿਆਹ ਦੀਆਂ ਤਿਆਰੀਆਂ ਚੱਲਦੀਆਂ ਗਈਆਂ। ਜੀਤੀ ਦੀ ਜੁੱਤੀ ਭੀੜੀ ਸੀ। ਜੀਤੀ ਨੇ ਕਿਹਾ, ਮੋੜ ਕੇ ਹੋਰ ਲਿਆਉਂਦੇ ਹਾਂ, ਪਰ ਤੇਜੇ ਨੇ ਇੱਕ ਨਾ ਸੁਣੀ। ਤੇਜੇ ਨੇ ਕਿਹਾ, ਉੱਥੇ ਪਾ ਕੇ ਨਹੀਂ ਦੇਖੀ, ਭੱਜ ਕੇ ਨਾਲ ਗਈ ਸੀ, ਹੁਣ ਨਹੀਂ ਮੈਂ ਲੈ ਕੇ ਜਾਂਦਾ ਤੈਨੂੰ ਸ਼ਹਿਰ। ਜੀਤੀ ਚੁੱਪ ਕਰਕੇ ਬੈਠ ਗਈ। ਘਰ ਦੇ ਸਾਰੇ ਦਿਮਾਗ ਵਰਤਣ ਲੱਗੇ, ਜੀਤੀ ਨੂੰ ਉਪਦੇਸ਼ ਦੇਣ ਲੱਗੇ। ਕੋਈ ਕੀ ਬੋਲੇ, ਕੋਈ ਕੀ ਬੋਲੇ। ਕੋਈ ਕਹੇ ਜੁੱਤੀ ਨੂੰ ਤੇਲ ਲਾ ਕੇ ਰੱਖ ਦੇ, ਕੋਈ ਬੋਲੇ ਜੁੱਤੀ ਵਿੱਚ ਲੱਕੜ ਦਾ ਗੁੱਲਾ ਫਸਾ ਦੇ, ਕੋਈ ਕਹੇ ਆਪਣੇ ਆਪ ਹੀ ਇਹ ਖੁੱਲ੍ਹ ਜੂਗੀ। ਭੂਆ ਨੇ ਕਿਹਾ, ਪੁੱਤ ਜੀਤੀ ਖੁੱਲ੍ਹੇ ਪੈਰ ਵਾਲੀ ਦੇ ਜੁੱਤੀ ਪਵਾ ਦੇ, ਦੋ ਦਿਨ ਪਾਊ ਫਿਰ ਜੁੱਤੀ ਖੁੱਲ੍ਹ ਜੂ। ਜੀਤੀ ਨੇ ਸਭ ਕੁਝ ਕਰਕੇ ਦੇਖ ਲਿਆ। ਆਨੰਦ ਕਾਰਜ ਦਾ ਟਾਈਮ ਆ ਗਿਆ। ਉੱਧਰੋਂ ਜੰਝ ਆ ਗਈ, ਇੱਧਰੋਂ ਕੁੜੀਆਂ ਤਿਆਰ ਹੋਈ ਜਾਂਦੀਆਂ ਸੀ। ਵੀਰਾਂ ਦੇ ਚੂੜਾ ਪਾਇਆ।
ਵੀਰਾਂ ਦੇ ਚੂੜਾ ਪਾਉਣ ਵਾਲਾ ਸੀਗਾ, ਕਿਉਂਕਿ ਉਸ ਵੇਲੇ ਨਹਾਈ ਧੋਈ ਸਵੇਰੇ ਕਰਦੇ ਸੀ। ਜੀਤੀ ਤਿਆਰ ਸੀ। ਵੀਰਾਂ ਦੇ ਚੂੜਾ ਭੀੜਾ ਸੀ, ਪੈ ਨਹੀਂ ਰਿਹਾ ਸੀ। ਹੁਣ ਸਭ ਨੂੰ ਇਹ ਵੀ ਪਤਾ ਸੀ ਕਿ ਵਾਪਸ ਕਰਨ ਵਾਲਾ ਤਾਂ ਕੋਈ ਨਹੀਂ। ਵੀਰਾਂ ਦੇ ਹੱਥ 'ਤੇ ਸਰ੍ਹੋਂ ਦਾ ਤੇਲ ਲਾ ਕੇ ਚੂੜਾ ਪਾ ਦਿੱਤਾ ਗਿਆ। ਵੀਰਾਂ ਦੇ ਹੱਥ ਭੀੜੀਆਂ ਚੂੜੀਆਂ ਨਾਲ ਛਿੱਲੇ ਗਏ, ਜ਼ਖ਼ਮ ਹੋ ਗਏ। ਰੋਂਦੀ ਨੇ ਚੂੜਾ ਪਵਾ ਲਿਆ। ਵਿਆਹ ਹੋ ਗਿਆ। ਸ਼ਾਮ ਤੱਕ ਵਿਦਾਈ ਵੀ ਹੋ ਗਈ। ਜੀਤੀ ਤੇ ਵੀਰਾਂ ਰੋ ਰੋ ਆਪਦੇ ਸਹੁਰੇ ਘਰ ਜਾਂਦੀਆਂ ਰਹੀਆਂ। ਜੀਤੀ ਰਾਣੀ ਸਹੁਰੇ ਘਰ ਜਾਂਦੀਆਂ ਰਹੀਆਂ। ਬਰਾਤ ਜਾਣ ਮਗਰੋਂ ਬਿਸ਼ਨੀ ਤੇਜਾ ਬਹੁਤ ਰੋ ਰਹੇ ਸੀ। ਦੀਪੇ ਨੂੰ ਵਰਾਉਣਾ ਬਹੁਤ ਔਖਾ ਸੀ। ਰਾਣੀ ਦੀਪੇ ਨੂੰ ਜੱਫੀ 'ਚ ਲੈ ਕੇ ਰੋ ਰਹੀ ਸੀ, ਨਾਲੇ ਚੁੱਪ ਕਰਾ ਰਹੀ ਸੀ। ਗੁੱਡੀ ਰੋਈ ਜਾਵੇ। ਗੁੱਡੀ ਨੂੰ ਉਸਦੀ ਭਾਬੀ ਮੂਰਤੀ ਨੇ ਚੁੱਪ ਕਰਾਇਆ ਸੀ। ਸ਼ਾਮ ਨੂੰ ਰੋਟੀ ਕਿਸ ਨੇ ਖਾਣੀ ਸੀਗੀ, ਕਿਉਂਕਿ ਸਾਰਿਆਂ ਨੇ ਲੇਟ ਖਾਧੀ ਸੀ। ਕੋਈ ਸੀ ਜਮਾਈ ਭਾਈ, ਉਹਨਾਂ ਵਾਸਤੇ ਇੱਕ ਅੱਧੀਆਂ ਬੁੜੀਆਂ ਨੇ, ਆਂਢ ਗੁਆਂਢ ਨੇ ਰੋਟੀ ਬਣਾ ਤੀ ਸੀ। ਅਗਲੇ ਦਿਨ ਜੀਤੀ ਵੀਰਾਂ ਦੇ ਸਹੁਰੇ ਮਿਲਣੀ ਕਰਨ ਜਾਣਾ ਸੀ। ਖਰਚ ਇੱਕ ਹੋਰ ਪਿਆ ਸੀ। ਤੇਜੇ ਨੇ ਕਿਹਾ, ਕੱਲ੍ਹ ਨੂੰ ਨਹੀਂ ਜਾਂਦੇ, ਆਪਾਂ ਪਰਸੋਂ ਜਾਣਾ। ਕੱਲ੍ਹ ਨੂੰ ਆਏ ਗਏ ਨੇ ਜਾਣਾ, ਆਪਾਂ ਘਰ ਦੇ ਹੀ ਜਾਵਾਂਗੇ, ਜ਼ਿਆਦਾ ਨਾਲ ਨਹੀਂ ਲੈ ਕੇ ਜਾਣਾ, ਐਵੇਂ ਅਗਲਿਆਂ ਦਾ ਖਰਚ ਵਧਾਉਣਾ। ਅੱਜ ਆਪਾਂ ਗੱਡੀ ਭਰ ਕੇ ਜਾਂਦੇ ਹਾਂ, ਕੱਲ੍ਹ ਨੂੰ ਉਹ ਆ ਜਾਣਗੇ ਗੱਡੀ ਭਰ ਕੇ। ਰਾਤ ਲੰਘ ਗਈ। ਅਗਲੀ ਸਵੇਰ ਭੂਆ ਨੂੰ ਰੱਖ ਲਿਆ, ਇੱਕ ਮਾਮਾ ਮਾਮੀ ਰਹਿ ਗਏ। ਰਾਣੀ ਤੇ ਰਾਣੀ ਦਾ ਘਰ ਵਾਲਾ ਰੱਖ ਲਿਆ ਸੀ, ਕੱਲ੍ਹ ਨੂੰ ਮਿਲਣੀ ਵਾਸਤੇ ਜਾਣਾ। ਬਾਕੀ ਸਾਰੇ ਜਾਂਦੇ ਰਹੇ। ਘਰ ਦੀ ਸਫਾਈ ਮੂਰਤੀ ਤੇ ਗੁੱਡੀ ਨੇ ਕਰ ਦਿੱਤੀ ਸੀ, ਬਾਕੀ ਕੰਮ ਕਰਨ ਵਾਲੀ ਪਸ਼ੂ ਸੰਭਾਲ ਲੈ ਲੈਂਦੀ ਸੀ। ਅਗਲੇ ਦਿਨ ਮਿਲਣੀ ਕਰ ਮਿਲਣੀ ਕਰਨ ਗਏ, ਜੀਤੀ ਤੇ ਵੀਰਾਂ ਨੂੰ ਨਾਲ ਲੈ ਆਏ। ਰਾਣੀ ਜੀਤੀ ਤੇ ਵੀਰਾਂ ਨੂੰ ਮਿਲ ਕੇ ਅਗਲੇ ਦਿਨ ਸਹੁਰੇ ਘਰ ਜਾਂਦੀ ਰਹੀ। ਗੁੱਡੀ ਤੇ ਮੱਖੋ ਸਾਰਾ ਦਿਨ ਜੀਤੀ ਤੇ ਵੀਰਾਂ ਦੇ ਨਾਲ ਰਹੀਆਂ। ਮੱਖੋ ਨੇ ਕਹਿਣਾ, ਭੈਣੇ ਕਿੰਨੇ ਦਿਨ ਰਹਿਣਾ? ਜੀਤੀ ਨੇ ਕਹਿਣਾ, ਕੱਲ੍ਹ ਨੂੰ ਲੈ ਜਾਣਗੇ। ਮੱਖੋ ਨੇ ਬੋਲਣਾ, ਐਂ ਕਿਵੇਂ ਜਾਏਂਗੀ ਤੂੰ, ਹੋਰ ਦਿਨ ਲਾ ਕੇ ਜਾਈਂ, ਵੀਰਾਂ ਨੂੰ ਭੇਜ ਦੇ। ਜੀਤੀ ਨੇ ਕਿਹਾ, ਮੱਖੋ ਅਸੀਂ ਦੋਨਾਂ ਨੇ ਜਾਣਾ, ਫਿਰ ਅਸੀਂ ਉੱਥੇ ਸਕੂਲ ਪੜ੍ਹਾਉਣ ਵਾਸਤੇ ਕੋਈ ਸਕੂ ਕੰਮ ਵੀ ਭਾਲਣਾ ਗਾ। ਜੇ ਹੁਣ ਸਕੂਲ ਛੱਡ ਦਿੱਤਾ ਫਿਰ ਸਾਨੂੰ ਕਿਸੇ ਨੇ ਅਗਾਂਹ ਲੱਗਣ ਨਹੀਂ ਦੇਣਾ। ਮੱਖੋ ਨੇ ਕਹਿਣਾ, ਮੈਂ ਤਾਂ ਸਰਕਾਰੀ ਨੌਕਰੀ ਕਰੂੰ, ਕੋਈ ਨਹੀਂ ਹਟਾ ਸਕਦਾ। ਚਾਰੋਂ ਗੱਲਾਂ ਕਰਦੀਆਂ ਰਹੀਆਂ। ਮੱਖੋ ਦੀ ਮਾਂ ਨੇ ਆਵਾਜ਼ਾਂ ਮਾਰੀਆਂ, ਨੀ ਮੱਖੋ ਘਰੇ ਆ ਜਾ, ਕੰਮ ਕਰ ਲੈ।
ਜੀਤੀ ਵੀਰਾਂ ਨੂੰ ਸਹੁਰੇ ਆ ਕੇ ਲੈ ਗਏ। ਮੱਖੋ ਗੁੱਡੀ ਵਰਗੇ ਪੜ੍ਹਨ ਜਾਂਦੇ ਸੀ। ਨੂਰ ਵੀ ਸਕੂਲ ਜਾਂਦੀ ਸੀ। ਨੂਰ ਹਜੇ ਨਿੱਕੀ ਜਮਾਤ 'ਚ ਹੋਣ ਕਰਕੇ ਇਸ ਦੀ ਸਕੂਲ ਵੈਨ ਆਉਂਦੀ ਸੀ। ਮੱਖੋ ਤੇ ਗੁੱਡੀ ਦੀਪਾ ਸਾਈਕਲ 'ਤੇ ਸਕੂਲ ਜਾਂਦੇ ਸੀ। ਸਮਾਂ ਚੱਲਦਾ ਗਿਆ। ਗੁੱਡੀ ਵਾਸਤੇ ਰਿਸ਼ਤਾ ਵੀ ਵੀਰਾਂ ਲੈ ਕੇ ਆ ਗਈ, ਕਿਉਂਕਿ ਵਿਆਹ 'ਚ ਗੁੱਡੀ ਪਸੰਦ ਆ ਗਈ ਸੀ ਵੀਰਾਂ ਦੇ ਸਹੁਰੇ ਰਿਸ਼ਤੇਦਾਰੀ 'ਚ। ਮੁੰਡਾ ਫੌਜੀ ਸੀ, ਮਾਂ ਨਹੀਂ ਸੀ। ਇੱਕ ਵੱਡਾ ਭਰਾ ਵਿਆਹਿਆ ਹੋਇਆ ਸੀ। ਫੌਜੀ ਦਾ ਪਿਓ ਬਜ਼ੁਰਗ ਸੀ, ਜ਼ਮੀਨ ਘੱਟ ਸੀਗੀ।
ਗੁੱਡੀ ਨੇ ਵੀਰਾਂ ਨੂੰ ਕਿਹਾ, ਮੈਂ ਹਜੇ ਪੜ੍ਹਾਈ ਕਰਨੀ ਹੈ, ਤੂੰ ਕਿਉਂ ਮੈਨੂੰ ਫਾਹਾ ਦਿੰਦੀ ਹੈ? ਵੀਰਾਂ ਨੇ ਗੁੱਡੀ ਨੂੰ ਸਾਰੀ ਗੱਲ ਦੱਸੀ ਵੀ ਮੁੰਡੇ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਮੈਂ ਕਿਹਾ ਫੌਜੀ ਨੂੰ ਵੀ ਮੇਰੀ ਭੈਣ ਗੁੱਡੀ ਨੂੰ ਪੜ੍ਹਾਈ ਪਸੰਦ ਹੈ, ਉਹ ਖੁਦ ਨੌਕਰੀ ਕਰਨਾ ਪਸੰਦ ਕਰਦੀ ਹੈ। ਤਾਂ ਫੌਜੀ ਨੇ ਕਿਹਾ, ਮੈਂ ਕਿਹੜਾ ਰੋਕਣਾ, ਜਿੰਨਾ ਮਰਜ਼ੀ ਪੜ੍ਹਾਈ ਕਰੇ। ਗੁੱਡੀ ਨੇ ਕਿਹਾ, ਜੇ ਮੁੱਕਰ ਗਿਆ? ਵੀਰਾਂ ਨੇ ਕਿਹਾ, ਮੈਂ ਹਾਂ, ਮੈਂ ਤੈਨੂੰ ਪ੍ਰੋਮਿਸ ਕਰਦੀ ਹਾਂ, ਇਹ ਮੁੱਕਰਨ ਵਾਲਾ ਨਹੀਂ, ਕਿਉਂਕਿ ਮਾਂ ਤਾਂ ਹੈ ਨਹੀਂ ਗੀ, ਸੱਸ ਹੀ ਰੋਕਦੀ ਹੁੰਦੀ ਹੈ ਤੇ ਰੋਕਣਾ ਕਿਹਨੇ ਹੈ। ਗੁੱਡੀ ਦਾ ਰਿਸ਼ਤਾ ਹੋ ਗਿਆ। ਫੌਜੀ ਦੀ ਮੰਗ ਕੁਝ ਨਹੀਂ ਸੀ, ਬਸ ਇੱਕ ਵੀ ਪੜ੍ਹੀ ਲਿਖੀ ਕੁੜੀ, ਸਿਆਣੀ ਕੁੜੀ ਭਾਲਦਾ ਸੀ। ਗੁੱਡੀ ਦਾ ਵਿਆਹ ਹੋ ਗਿਆ। ਫੌਜੀ ਛੁੱਟੀ ਕੱਟਣ ਤੋਂ ਬਾਅਦ ਡਿਊਟੀ ਜਾਂਦਾ ਰਿਹਾ। ਗੁੱਡੀ ਪੇਕੇ ਘਰੇ ਆ ਗਈ। ਜਦੋਂ ਫੌਜੀ ਫਿਰ ਛੁੱਟੀ ਆਇਆ, ਗੁੱਡੀ ਸਹੁਰੇ ਘਰ ਆ ਗਈ ਸੀ। ਇਸ ਵਾਰ ਫੌਜੀ ਤੇ ਗੁੱਡੀ ਘੁੰਮਣ ਗਏ। ਫੌਜੀ ਨੇ ਇੱਕ ਨਿੱਕਾ ਮੋਬਾਇਲ ਲੈ ਕੇ ਦਿੱਤਾ, ਹਜੇ ਉਹ ਚੱਲੇ ਚੱਲੇ ਸੀਗੇ, ਹਰ ਇੱਕ ਕੋਲੇ ਨਹੀਂ ਹੁੰਦੇ ਸੀ। ਗੁੱਡੀ ਨੂੰ ਕਿਹਾ, ਤੂੰ ਜਦੋਂ ਹੁਣ ਪੇਕੇ ਗਈ ਤਾਂ ਪੜ੍ਹਾਈ ਸ਼ੁਰੂ ਕਰ ਲਈਂ। ਗੁੱਡੀ ਪੇਕੇ ਗਈ। ਗੁੱਡੀ ਨੇ ਪਲੱਸ ਟੂ ਦੇ ਪੇਪਰ ਦੇਣੇ ਸੀ, ਇਸ ਕਰਕੇ ਫੌਜੀ ਦੇ ਗਏ ਤੋਂ ਬਾਅਦ ਗੁੱਡੀ ਪੇਕੇ ਜਾਂਦੀ ਰਹੀ ਤੇ ਆਪਦੇ ਪੇਪਰ ਵੀ ਦੇ ਦਿੱਤੇ। ਗੁੱਡੀ ਕੋਲੇ ਫੋਨ ਹੋਣ ਕਰਕੇ ਘਰਾਂ ਦੀਆਂ ਬੁੜੀਆਂ ਹੈਰਾਨ ਸੀ, ਕੋਈ ਕੁਝ ਬੋਲਦੀ, ਕੋਈ ਕੁਝ ਬੋਲਦੀ। ਫੌਜੀ ਜਦੋਂ ਫਰੀ ਹੁੰਦਾ, ਕਦੇ-ਕਦੇ ਤਾਂ ਕਾਲ ਕਰ ਲੈਂਦਾ ਸੀ। ਗੁੱਡੀ ਕੱਲੀ ਕੱਲੀ ਭੈਣ ਸੀਗੀ। ਗੁੱਡੀ ਨੂੰ ਫੋਨ 'ਤੇ ਗੱਲ ਕਰਦੀ ਦੇਖ ਕੇ ਪਾਲੀ ਜ਼ਿਆਦਾ ਗੱਲਾਂ ਕਰਦੀ ਸੀ। ਪਾਲੀ ਨੇ ਭੱਜ ਪਰਮੀ ਨੂੰ ਦੱਸਣਾ, ਫਿਰ ਬਿੰਦਰ ਨੂੰ, ਤਾਰੂ ਨੂੰ ਬੋਲਦੀ, ਵੇਖੋ ਤਾਂ ਸਹੀ, ਸ਼ਰਮ ਨਹੀਂ ਆਉਂਦੀ, ਕਿਵੇਂ ਫੌਜੀ ਨਾਲ ਗੱਲਾਂ ਕਰਦੀ ਐ, ਸਾਹਮਣੇ ਫੋਨ ਚੱਕੀ ਰੱਖਦੀ ਐ, ਕੰਨ ਨਾਲੋਂ ਨਹੀਂ ਲਾਹੁੰਦੀ, ਸ਼ਰਮ ਨਹੀਂ ਮੰਨਦੀ ਕਿਸੇ ਵੱਡੇ ਨਿੱਕੇ ਦੀ, ਇਹਨੂੰ ਕੌਣ ਸਮਝਾਵੇ। ਗੁੱਡੀ ਨੇ ਪੇਪਰ ਦੇ ਦਿੱਤੇ, ਚੰਗੇ ਨੰਬਰ ਦੇ ਕੇ ਪਾਸ ਹੋ ਗਈ। ਫੌਜੀ ਜਦੋਂ ਆਇਆ, ਫਿਰ ਫੌਜੀ ਨੇ ਕਿਹਾ, ਹੁਣ ਜੇ ਅੱਗੇ ਪੜ੍ਹਾਈ ਕਰਨੀ ਹੈ ਤਾਂ ਪੜ੍ਹਾਈ ਕਰ ਲੈ, ਨਹੀਂ ਕੋਈ ਕੰਮ ਸਿੱਖ ਲੈ। ਗੁੱਡੀ ਨੇ ਕਿਹਾ, ਮੈਂ ਕੰਮ ਸਿੱਖਣਾ। ਗੁੱਡੀ ਇਸ ਵਾਰ ਫੌਜੀ ਦੇ ਨਾਲ ਹੀ ਜਾਂਦੀ ਰਹੀ। ਗੁੱਡੀ ਨੇ ਉੱਥੇ ਸਿਲਾਈ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਇੱਕ ਸਾਲ ਤੋਂ ਬਾਅਦ ਗੁੱਡੀ ਦੇ ਘਰੇ ਕੁੜੀ ਨੇ ਜਨਮ ਲਿਆ। ਗੁੱਡੀ ਨੂੰ ਫੌਜੀ ਹੁਣ ਘਰੇ ਛੱਡਣ ਆਇਆ, ਪਰ ਗੁੱਡੀ ਨੇ ਕਿਹਾ, ਮੈਂ ਪੇਕੇ ਜਾਣਾ। ਗੁੱਡੀ ਪੇਕੇ ਜਾਂਦੀ ਰਹੀ। ਫੌਜੀ ਨੇ ਜਦੋਂ ਆਉਣਾ, ਉਸ ਵੇਲੇ ਗੁੱਡੀ ਆ ਜਾਂਦੀ ਸੀ। ਫਿਰ ਗੁੱਡੀ ਨੇ ਕਿਹਾ, ਮੈਂ ਕੰਮ ਸ਼ੁਰੂ ਕਰਨਾ, ਵੀ ਪਹਿਲਾਂ ਆਪਣਾ ਆਪਦਾ ਘਰ ਬਣਾ ਲਈਏ। ਫੌਜੀ ਨੇ ਨਵਾਂ ਘਰ ਬਣਾ ਲਿਆ। ਗੁੱਡੀ ਨੇ ਆਪਦਾ ਕੰਮ ਸ਼ੁਰੂ ਕਰ ਲਿਆ। ਫਿਰ ਗੁੱਡੀ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਇੱਧਰ ਮੱਖੋ ਨੂੰ ਵੀ ਸਕੂਲ 'ਚ ਟੀਚਰ ਦੀ ਨੌਕਰੀ ਮਿਲ ਗਈ। ਮੱਖੋ ਵਾਸਤੇ ਰਿਸ਼ਤੇ ਆਉਣ ਲੱਗ ਗਏ। ਮੱਖੋ ਨੇ ਕਿਹਾ, ਮੈਂ ਉਸ ਘਰੇ ਵਿਆਹ ਕਰਾਉਣਾ ਜਿੱਥੇ ਮੈਨੂੰ ਨੌਕਰੀ ਕਰਨ ਤੋਂ ਨਾ ਰੋਕਣ। ਮੱਖੋ ਵਾਸਤੇ ਇੱਕ ਸਰਕਾਰੀ ਜੋਬ ਕਰਦੇ ਲੜਕੇ ਦਾ ਰਿਸ਼ਤਾ ਆਇਆ। ਉਹਨਾਂ ਨੇ ਕਿਹਾ, ਸਾਨੂੰ ਕੋਈ ਇਤਰਾਜ਼ ਨਹੀਂ, ਮੱਖੋ ਨੌਕਰੀ ਕਰ ਸਕਦੀ ਹੈ। ਮੱਖੋ ਦਾ ਵਿਆਹ ਹੋ ਗਿਆ। ਗੁੱਡੀ ਦਾ ਘਰ ਵਾਲਾ ਫੌਜੀ ਮੱਖੋ ਦੇ ਵਿਆਹ 'ਤੇ ਮੱਖੋ ਨੂੰ ਗਿਫਟ ਚੰਗਾ ਦੇ ਕੇ ਗਿਆ ਸੀ, ਇੱਕ ਫਰਿੱਜ ਤੇ ਇੱਕ ਟੀ ਵੀ। ਮੱਖੋ ਸਹੁਰੇ ਘਰੇ ਜਾਂਦੀ ਰਹੀ। ਘਰ ਵਾਲਾ ਛਿੰਦਾ ਮੱਖੋ ਨਾਲੋਂ ਘੱਟ ਪੜ੍ਹਿਆ ਲਿਖਿਆ ਸੀ, ਪਰ ਨੌਕਰੀ ਸਰਕਾਰੀ ਸੀਗੀ ਉਹਦੀ।
ਮੱਖੋ ਦੀ ਪੜ੍ਹਾਈ ਜ਼ਿਆਦਾ ਸੀ। ਛਿੰਦੇ ਨੂੰ ਉਸਦੇ ਦੋਸਤ ਇਹੀ ਬੋਲਦੇ, ਤੇਰੀ ਘਰਵਾਲੀ ਤੇਰੇ ਨਾਲੋਂ ਜ਼ਿਆਦਾ ਪੜ੍ਹੀ ਲਿਖੀ ਹੈ, ਇਸ ਕਰਕੇ ਰੋਹਬ ਨਾਲ ਰੱਖੀਂ। ਮੱਖੋ ਦਾ ਵਿਆਹ ਜਦੋਂ ਛਿੰਦੇ ਨਾਲ ਹੋਇਆ ਸੀ ਨਾ, ਤੇ ਛਿੰਦਾ ਸਰਕਾਰੀ ਨੌਕਰੀ ਕਰਦਾ ਸੀ। ਛਿੰਦੇ ਦੇ ਦੋਸਤਾਂ ਨੇ ਕਿਹਾ ਸੀ ਵੀ ਆਪਦੇ ਘਰ ਵਾਲੀ 'ਤੇ ਰੋਹਬ ਰੱਖੀਂ, ਰੋਹਬ ਰੱਖੀ ਦੀ ਹੁੰਦੀ, ਨਹੀਂ ਤਾਂ ਤੇਰੇ 'ਤੇ ਉਹਨੇ ਰੋਹਬ ਪਾਉਣਾ ਸ਼ੁਰੂ ਕਰ ਦੇਣਾ ਗਾ, ਤੈਨੂੰ ਨੀਵਾਂ ਦਿਖਾਊ। ਇਹ ਗੱਲਾਂ ਛਿੰਦੇ ਦੇ ਦਿਮਾਗ 'ਚ ਬੈਠ ਜਾਂਦੀਆਂ ਤੇ ਛਿੰਦਾ ਮੱਖੋ 'ਤੇ ਰੋਹਬ ਨਾਲ ਗੱਲ ਕਰਦਾ, ਗੱਲ ਕੰਮ 'ਚ ਨੁਕਸ ਕੱਢਦਾ। ਮੱਖੋ ਵੀ ਪੁੱਛਦੀ, ਕਿਉਂ, ਗਲਤੀ ਕਿੱਥੇ ਹੈ, ਤੁਸੀਂ ਐਵੇਂ ਨੁਕਸ ਕੱਢਦੇ ਹੋ? ਮੱਖੋ ਨੌਕਰੀ ਕਰਦੀ ਸੀ, ਸੱਚ 'ਤੇ ਬੋਲਣ ਜਾਣਦੀ ਸੀਗੀ। ਇਹਨਾਂ ਗੱਲਾਂ ਨਾਲ ਜ਼ਿਆਦਾ ਲੜਾਈ ਵੱਧ ਜਾਂਦੀ ਸੀ। ਛਿੰਦਾ ਉੱਚੀ ਆਵਾਜ਼ 'ਚ ਬੋਲਦਾ, ਮੱਖੋ ਪੇਕੇ ਘਰ ਦਾ ਜਾ ਕੇ ਦੱਸਦੀ। ਪੇਕਾ ਘਰ ਮੱਖੋ ਨੂੰ ਸਮਝਾ ਜਾਂਦਾ, ਧੀਏ ਮੂਹਰੇ ਬੋਲਦੇ ਨਹੀਂ ਹੁੰਦੇ, ਬੰਦਾ ਨੁਕਸ ਕੱਢਦਾ ਹੀ ਹੁੰਦਾ। ਮੱਖੋ ਨੂੰ ਛਿੰਦੇ ਨੇ ਕਿਹਾ, ਨੌਕਰੀ ਛੱਡ ਕੇ ਛੱਡ ਦੇ, ਕਿਉਂਕਿ ਤੈਨੂੰ ਬੋਲਣਾ ਸਿਖਾਇਆ ਨਹੀਂ ਘਰ ਵਾਲਿਆਂ ਨੇ, ਅਤੇ ਨਾਲ ਵਾਲੀਆਂ ਜਿਹੜੀਆਂ ਤੇਰੀਆਂ ਲੱਗੀਆਂ ਵਾਂ ਟੀਚਰਾਂ, ਤੈਨੂੰ ਬੋਲਣਾ ਸਿਖਾਉਂਦੀਆਂ ਜ਼ਿਆਦੇ। ਮੱਖੋ ਨੇ ਬੋਲਣਾ ਹੀ ਬੰਦ ਕਰ ਦਿੱਤਾ ਵੀ ਕਿਉਂਕਿ ਨੌਕਰੀ ਛੱਡਣੀ ਪਊਗੀ। ਫਿਰ ਜਿਵੇਂ ਛਿੰਦਾ ਬੋਲਦਾ, ਮੱਖੋ ਉਵੇਂ ਹੀ ਸੁਣ ਲੈਂਦੀ ਸੀ। ਸਹੀ ਚੀਜ਼ ਨੂੰ ਗਲਤ ਬੋਲਦਾ, ਮੱਖੋ ਚੁੱਪ ਕਰਕੇ ਮੰਨ ਲੈਂਦੀ ਸੀ। ਛਿੰਦੇ ਨੇ ਝਿੜਕਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮਤਲਬ ਛਿੰਦੇ ਦਾ ਨੌਕਰੀ ਤੋਂ ਹਟਾਉਣਾ ਸੀ। ਛਿੰਦੇ ਦੇ ਦੋਸਤਾਂ ਦਾ ਦਿਮਾਗ ਸੀ, ਜਿੰਨਾ ਟਾਈਮ ਜਨਾਨੀ ਕਮਾਈ ਕਰਦੀ ਹੈ, ਓਨਾ ਟਾਈਮ ਬੰਦਾ ਥੱਲੇ ਲੱਗ ਕੇ ਰਹਿੰਦਾ ਗਾ, ਜਨਾਨੀ ਹੱਥ 'ਚ ਨਹੀਂ ਰਹਿੰਦੀ। ਤੇਰੇ ਥੱਲੇ ਰਹੂ ਜੇ ਨੌਕਰੀ ਛੱਡ ਕੇ ਰਹੂ, ਤੇਰੇ ਤੋਂ ਹੱਥ ਅੱਡ ਕੇ ਪੈਸਾ ਮੰਗੂਗੀ, ਤੇਥੋਂ ਖਰਚੇ ਦੇ ਜਦੋਂ ਪੈਸੇ ਹ ਮੰਗੂਗੀ ਨਾ ਹੱਥ ਅੱਡ ਕੇ ਤੇਰੇ ਮੂਹਰੇ, ਉਦੋਂ ਨੀਵੀਂ ਹੋਊਗੀ ਜਨਾਨੀ। ਖੁਦ ਚੀਜ਼ ਦਵਾਇਆ ਕਰੀਂ, ਪੈਸਾ ਵੀ ਨਾ ਦਿਆ ਕਰੀਂ ਆਪਦੇ ਹੱਥ ਨਾਲ, ਜਨਾਨੀ ਮਸਤ ਜਾਂਦੀ ਹੈ ਪੈਸਾ ਲੈ ਕੇ। ਹੁਣ ਜਦੋਂ ਛਿੰਦਾ ਝਿੜਕਾਂ ਮਾਰਦਾ ਸੀ, ਮੱਖੋ ਨੂੰ ਸਮਝ ਆ ਗਈ ਸੀ ਵੀ ਮੈਨੂੰ ਨੌਕਰੀ ਤੋਂ ਹਟਾਉਣਾ ਸੋਚਦਾ। ਮੱਖੋ ਨੇ ਭੱਜ ਭੱਜ ਕੇ ਸਾਰਾ ਕੰਮ ਕਰਕੇ ਜਾਣਾ। ਛਿੰਦੇ ਨੇ ਸ਼ਾਮ ਵੇਲੇ ਆਈ ਤੋਂ ਬੋਲਣਾ, ਉੱਥੇ ਸਕੂਲ ਦੇ ਸਟਾਫ ਬਾਰੇ ਪੁੱਛਗਿੱਛ ਕਰਨੀ, ਤੇਰੇ ਨਾਲ ਕੌਣ ਬੈਠਦਾ ਜਾਂ ਕੌਣ ਬੈਠਦੀ ਹੈ, ਕਿੰਨੀ ਉਮਰ ਵਾਲਾ, ਕਿੰਨੀ ਉਮਰ ਵਾਲੀ ਹੈ, ਵਗੈਰਾ ਵਗੈਰਾ। ਮੱਖੋ ਨੇ ਦੱਸ ਦੇਣਾ ਅਤੇ ਬੋਲ ਵੀ ਦੇਣਾ ਵੀ ਤੁਸੀਂ ਸਕੂਲ ਵਿੱਚ ਖੁਦ ਆ ਕੇ ਦੇਖ ਲਿਆ ਕਰੋ, ਕੋਈ ਕਿੰਨੀ ਉਮਰ ਵਾਲਾ, ਕੋਈ ਕਿਹੋ ਜਿਹਾ ਗਾ, ਜੇ ਤੁਹਾਨੂੰ ਯਕੀਨ ਨਹੀਂ। ਛਿੰਦੇ ਨੇ ਫਿਰ ਲੜਾਈ ਸ਼ੁਰੂ ਕਰ ਦੇਣੀ, ਤੂੰ ਮੇਰੇ 'ਤੇ ਗਲਤ ਇਲਜ਼ਾਮ ਲਾਉਂਦੀ ਹੈ, ਤੂੰ ਮੇਰੇ ਮੂਹਰੇ ਬੋਲਦੀ ਹੈ, ਮੇਰਾ ਪੁੱਛਣਾ ਫਰਜ਼ ਬਣਦਾ ਗਾ।
ਤੂੰ ਗੱਲ ਕਿੱਧਰ ਲੈ ਕੇ ਜਾਂਦੀ ਹੈ? ਰੋਜ਼ ਦੀ ਲੜਾਈ ਹੋਣੀ। ਮੱਖੋ ਵੀ ਮਾਂ ਬਣਨ ਵਾਲੀ ਸੀ। ਮੱਖੋ ਨੂੰ ਛਿੰਦੇ ਨੇ ਕਿਹਾ, ਹੁਣ ਤੇਰੀ ਸਿਹਤ ਠੀਕ ਨਹੀਂ, ਤੂੰ ਨੌਕਰੀ ਛੱਡ ਦੇ ਜਾਂ ਛੁੱਟੀਆਂ ਲੈ ਲੈ, ਕੱਲ੍ਹ ਨੂੰ ਕੁਝ ਗਲਤ ਹੋ ਸਕਦਾ। ਮੱਖੋ ਨੇ ਛੁੱਟੀਆਂ ਲੈ ਲਈਆਂ। ਮੱਖੋ ਨੇ ਬੇਟੇ ਨੂੰ ਜਨਮ ਦਿੱਤਾ। ਛੇ ਮਹੀਨੇ ਬਾਅਦ ਮੱਖੋ ਸਕੂਲ ਜਾਣ ਲੱਗ ਗਈ। ਛਿੰਦੇ ਨੇ ਫਿਰ ਬੋਲਣਾ, ਜਵਾਕ ਕੌਣ ਸੰਭਾਲੂ? ਮੱਖੋ ਨਾਲ ਲੈ ਜਾਂਦੀ। ਫਿਰ ਛਿੰਦਾ ਲੜਾਈ ਕਰਦਾ, ਸਕੂਲ ਵਿੱਚ ਬੱਚੇ ਦਾ ਕੀ ਕੰਮ, ਘਰੇ ਰਹਿ ਕੇ ਸੰਭਾਲ, ਫਿਰ ਜਾਂਦੀ ਰਹੀਂ ਸਕੂਲ। ਮੱਖੋ ਨੇ ਹੁਣ ਗੁੱਸੇ 'ਚ ਨੌਕਰੀ ਛੱਡ ਦਿੱਤੀ। ਮੱਖੋ ਜਵਾਕ ਸੰਭਾਲਦੀ, ਘਰੇ ਕੰਮ ਕਰਦੀ। ਜਦੋਂ ਛਿੰਦਾ ਡਿਊਟੀ ਤੋਂ ਆਉਂਦਾ, ਮੱਖੋ ਵਿਹਲੀ ਹੋ ਜਾਂਦੀ ਸੀ। ਛਿੰਦਾ ਫਿਰ ਬੋਲਦਾ, ਕੰਮ ਕਰਦੀ ਨਹੀਂ, ਜਦੋਂ ਸਕੂਲ ਤੋਂ ਆਉਂਦਾ, ਜਦੋਂ ਵੀ ਮੈਂ ਕੰਮ ਤੋਂ ਆਉਣਾ ਤੂੰ ਵਿਹਲੀ ਬੈਠੀ ਹੁੰਦੀ ਆ, ਕੋਈ ਕੰਮ ਕਰ ਲਿਆ ਕਰ। ਮੱਖੋ ਨੇ ਬੋਲਣਾ, ਤੇਰੇ ਜਾਣ ਤੋਂ ਬਾਅਦ ਇੱਕ ਮਿੰਟ ਨਹੀਂ ਬਹਿੰਦੀ, ਘਰ ਦੀ ਸਫਾਈ, ਬੱਚੇ ਨੂੰ ਸੰਭਾਲਣਾ, ਆਹ ਹੁਣ ਤੁਹਾਡੇ ਆਉਣ 'ਤੇ ਵਿਹਲੀ ਹੋਈ ਸੀ। ਮੱਖੋ ਦੀ ਮਾਂ ਮਿਲਣ ਆਈ। ਮੱਖੋ ਨੇ ਸਾਰੀ ਗੱਲ ਦੱਸੀ। ਮੱਖੋ ਦੀ ਮਾਂ ਬੋਲੀ, ਪੁੱਤ ਇਹ ਅੜਬ ਕੁੱਕੜ ਖੁੱਡੇ ਦਾ ਖਾਓ ਆ, ਇਹਨੇ ਟਿੰਡ 'ਚ ਕਾਨਾ ਪਾਈ ਰੱਖਣਾ, ਇਹ ਹਮੇਸ਼ਾ ਲੜਾਈ ਭਾਲਦਾ ਤੈਨੂੰ ਡਰਾਉਣ ਵਾਸਤੇ ਵੀ ਮੇਰੇ ਹੱਥੋਂ ਨਾ ਨਿਕਲ ਜਾਵੇ। ਇਸਦੇ ਦੋਸਤਾਂ ਨੇ ਇਹਨੂੰ ਪੁੱਠੀ ਮੱਤ ਦਿੱਤੀ ਹੋਈ ਹੈ। ਤੂੰ ਪੁੱਤ ਦਿਨ ਵੇਲੇ ਘੰਟਾ ਆਰਾਮ ਕਰ ਲਿਆ ਕਰ, ਜਦੋਂ ਇਹ ਨਹੀਂ ਹੁੰਦਾ ਘਰੇ, ਕੰਮ ਛੱਡ ਕੇ ਪੈ ਗਈ, ਅਤੇ ਜਦੋਂ ਇਹ ਆਉਣ ਦਾ ਟਾਈਮ ਹੋਵੇ ਉਦੋਂ ਕੰਮ ਲੱਗ ਜਿਆ ਕਰ। ਜਿਵੇਂ ਚੱਲੇ ਬੰਦਾ ਉਵੇਂ ਚੱਲਣਾ ਪੈਂਦਾ ਪੁੱਤ। ਫਿਰ ਮੱਖੋ ਨੇ ਇਸ ਤਰ੍ਹਾਂ ਹੀ ਕੀਤਾ। ਜਦੋਂ ਛਿੰਦਾ ਡਿਊਟੀ 'ਤੇ ਜਾਂਦਾ, ਮੱਖੋ ਰੋਟੀ ਖਾ ਕੇ ਬੱਚੇ ਨੂੰ ਨਹਾ ਕੇ ਦੋ ਘੰਟੇ ਆਪ ਆਰਾਮ ਕਰ ਲੈਂਦੀ, ਨਾਲੇ ਬੱਚੋ ਬੱਚੇ ਦੇ। ਮੱਖੋ ਫਿਰ ਆਰਾਮ ਕਰਨ ਲੱਗ ਜਾਂਦੀ। ਜਦੋਂ ਛਿੰਦਾ ਆਉਂਦਾ, ਦੇਖ ਪਤਾ ਲੱਗ ਜਾਂਦਾ ਵੀ ਉਹਦਾ ਟਾਈਮ ਆ ਆਉਣ ਦਾ, ਅਤੇ ਉਦੋਂ ਕੰਮ ਕਰਨ ਲੱਗ ਜਾਂਦੀ। ਸਮਾਂ ਚੱਲਦਾ ਗਿਆ। ਛਿੰਦੇ ਨੇ ਇੱਕ ਦਿਨ ਡਿਊਟੀ 'ਤੇ ਆ ਕੇ ਕਿਹਾ, ਤੂੰ ਆਰਾਮ ਕਦੋਂ ਕਰਦੀ ਹੈ? ਜਦੋਂ ਵੇਖਾਂ ਕੰਮ ਕਰਦੀ ਰਹਿੰਦੀ ਹੈ। ਮੱਖੋ ਚੁੱਪ ਰਹੀ ਵੀ ਇਹ ਇਨਸਾਨ ਨਹੀਂ, ਮੈਂ ਨਹੀਂ ਸਮਝ ਮੇਰੇ ਆ ਸਕਦਾ, ਨਾ ਮਰ ਚਿੜੀਏ ਨਾ ਜਿਉਂ ਚਿੜੀਏ ਵਾਲਾ ਕੰਮ ਆ ਇਹਦਾ, ਵੀ ਮੈਂ ਹੁਣ ਕੀ ਕਰ ਸਕਦੀ ਹਾਂ। ਇਹ ਸੀ ਕਹਾਣੀ ਦਾ ਭਾਗ। ਅਗਲਾ ਲੈ ਕੇ ਫਿਰ ਆਵਾਂਗੇ। ਸਤਿ ਸ਼੍ਰੀ ਅਕਾਲ।